ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਪਾਠ ਕਰਨ ਵੇਲੇ ਬੈਠਦੇ ਹੋ ਤਾਂ ਨੀਂਦ ਆ ਜਾਂਦੀ ਹੈ ਜਾਂ ਫਿਰ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਸ ਵੇਲੇ ਵੀ ਕੀ ਪਰਮਾਤਮਾ ਕੁਝ ਸੰਕੇਤ ਦਿੰਦੇ ਹਨ? ਜੇ ਸੰਕੇਤ ਦਿੰਦੇ ਹਨ ਤਾਂ ਉਹ ਚੰਗੇ ਹਨ ਜਾਂ ਮਾੜੇ ਹਨ? ਇਸ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ। ਸੋ ਇਸ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਦੀ ਕਦੇ ਵੀ ਸਮਝ ਨਹੀਂ ਆਉਂਦੀ। ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣੀ ਹੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ ਲੋਕ ਆਖਦੇ ਹਨ ਕਿ ਸਾਡਾ ਸਰੀਰ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ, ਸਾਡੇ ਸਰੀਰ ਨੂੰ ਪਾਠ ਕਰਦੇ ਸਮੇਂ ਬਹੁਤ ਹੀ ਆਲਸ ਤੇ ਦਲਿੱਦਰ ਪੈ ਜਾਂਦਾ ਹੈ, ਜਿਸ ਦੇ ਕਾਰਨ ਨਾ ਤਾਂ ਅਸੀਂ ਪਾਠ ਕਰ ਪਾਉਂਦੇ ਹਾਂ ਤੇ ਜੇਕਰ ਅਸੀਂ ਕਰਨ ਲਈ ਬੈਠਦੇ ਵੀ ਹਾਂ ਤੇ ਆਲਸ ਦੇ ਕਰਕੇ ਸਾਨੂੰ ਵਿੱਚੋਂ ਹੀ ਕਈ ਵਾਰ ਛੱਡਣਾ ਪੈ ਜਾਂਦਾ ਹੈ। ਤਾਂ ਕੀ ਪਰਮਾਤਮਾ ਜੀ ਤੁਹਾਡੀ ਇਸ ਪਰੇਸ਼ਾਨੀ ਦਾ ਹੱਲ ਕਰ ਸਕਦੇ ਹਨ? ਸਾਧ ਸੰਗਤ ਜੀ, ਅੱਜ ਕੱਲ੍ਹ ਲੋਕਾਂ ਦਾ ਬਹੁਤ ਹੀ ਇਹ ਸਵਾਲ ਹੁੰਦਾ ਹੈ ਜੀ ਕਿ ਸਾਡਾ ਸਰੀਰ ਤਾਂ ਹਰ ਵੇਲੇ ਢਿੱਲਾ ਮੱਠਾ ਹੀ ਰਹਿੰਦਾ ਹੈ, ਸਰੀਰ ਨੂੰ ਹਮੇਸ਼ਾ ਹੀ ਆਲਸ ਜਿਹਾ ਪਿਆ ਰਹਿੰਦਾ ਹੈ, ਕਿਸੇ ਵੀ ਕੰਮ ਕਰਨ ਨੂੰ ਸਾਡਾ ਦਿਲ ਨਹੀਂ ਕਰਦਾ। ਕਈਆਂ ਦੇ ਨਾਲ ਤਾਂ ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਉਹਨਾਂ ਦੇ ਸਰੀਰ ਨੂੰ ਕੋਈ ਨਾ ਕੋਈ ਦੁੱਖ ਰੋਗ ਲੱਗਾ ਹੀ ਹੁੰਦਾ ਹੈ, ਤੇ ਕਈਆਂ ਨੂੰ ਤਾਂ ਬਿਨਾਂ ਦੁੱਖ ਦੇ, ਬਿਨਾਂ ਹੀ ਕਿਸੇ ਕੰਮ ਦੇ ਆਲਸ ਦਲਿੱਦਰ ਘੇਰੀ ਹੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਹਨ ਕਿ ਸਾਡੇ ਸਰੀਰ ਨੂੰ ਹੋ ਕੀ ਰਿਹਾ ਹੈ, ਕਿ ਸਾਡੇ ਨਾਲ ਇਹ ਇੱਦਾਂ ਹੁੰਦਾ ਹੈ ਜਾਂ ਸਾਰਿਆਂ ਨਾਲ ਹੁੰਦਾ ਹੋਵੇਗਾ, ਕਿਸੇ ਨੇ ਕੁਝ ਸਾਨੂੰ ਕਰ ਤਾਂ ਨਹੀਂ ਦਿੱਤਾ। ਅੱਜ ਦੀ ਵੀਡੀਓ ਆਪਾਂ ਇਸੇ ਵਿਸ਼ੇ ਤੇ ਹੀ ਗੱਲਬਾਤ ਕਰਨੀ ਹੈ ਜੀ ਕਿ ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ, ਉਹਨਾਂ ਨੂੰ ਸੁਸਤੀ ਰਹਿੰਦੀ ਹੈ ਜਾਂ ਢਿੱਲਾ ਮੱਠਾ ਰਹਿੰਦਾ ਹੈ, ਉਹ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤੀ ਨੂੰ ਜੇਕਰ ਅਪਣਾ ਲੈਂਦੇ ਹਨ ਤਾਂ ਵੇਖ ਲੈਣਾ ਕਿ ਉਹਨਾਂ ਦਾ ਸਾਰਾ ਹੀ ਆਲਸ ਤੇ ਦਲਿੱਦਰ ਦੂਰ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਰੋਗ ਲੱਗਾ ਹੈ ਤਾਂ ਉਹ ਵੀ ਠੀਕ ਹੋ ਜਾਵੇਗਾ। ਮਹਾਂਪੁਰਖ ਜੀ ਇੱਥੋਂ ਤੱਕ ਕਹਿੰਦੇ ਹਨ ਕਿ ਭਾਵੇਂ ਦੁੱਖ ਰੋਗ ਜਿੰਨਾ ਵੱਡਾ ਵੀ ਹੋਵੇ, ਮਨ ਦਾ ਦੁੱਖ ਨਹੀਂ ਹੋਣਾ ਚਾਹੀਦਾ। ਇਸ ਜੁਗਤੀ ਦੇ ਨਾਲ ਸਾਰੇ ਹੀ ਦੁੱਖ ਰੋਗ ਦੂਰ ਹੋ ਜਾਂਦੇ ਹਨ, ਮਨ ਦੇ ਦੁੱਖ ਦੂਰ ਹੁੰਦੇ ਹਨ। ਜਿਵੇਂ ਹਰ ਵੇਲੇ ਚਿੰਤਾ ਹੀ ਲੱਗੀ ਰਹਿਣੀ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਪਰ ਨਹੀਂ, ਫਿਰ ਵੀ ਵਾਰ-ਵਾਰ ਸਾਡੇ ਮਨ ਉੱਤੇ ਕੋਈ ਨਾ ਕੋਈ ਚਿੰਤਾ ਬੋਝ ਬਣਿਆ ਹੀ ਰਹਿੰਦਾ ਹੈ।
ਤਾਂ ਇਹ ਮਨ ਦੇ ਰੋਗ ਹੁੰਦੇ ਹਨ। ਸਾਧ ਸੰਗਤ ਜੀ, ਇਹ ਸਾਰੇ ਹੀ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ। ਮਹਾਂਪੁਰਖ ਜੀ ਦੱਸੀ ਹੋਈ ਇਸ ਜੁਗਤੀ ਦੇ ਅਨੁਸਾਰ ਤੁਹਾਨੂੰ ਦੱਸ ਰਹੇ ਹਾਂ ਜੀ, ਇਸ ਤੋਂ ਬਚਣ ਦੇ ਕਿਹੜੇ-ਕਿਹੜੇ ਸਾਨੂੰ ਤਰੀਕੇ ਵਰਤਣੇ ਚਾਹੀਦੇ ਹਨ। ਇੱਕ ਵਾਰ ਦੀ ਗੱਲ ਹੈ ਕਿ ਬਾਬਾ ਨੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸਨ। ਕੀਰਤਨੀਏ ਕੀਰਤਨ ਕਰ ਰਹੇ ਸਨ। ਕਹਿੰਦੇ ਕਿ ਸਮਾਪਤੀ ਤੋਂ ਬਾਅਦ ਸੰਗਤ ਆਪੋ ਆਪਣੇ ਘਰੇ ਚਲੀ ਗਈ। ਇੱਕ ਕੀਰਤਨੀਆ ਸੇਵਾ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਂ ਬਾਬਾ ਜੀ ਦੇ ਨਾਲ ਮਿਲਣਾ ਚਾਹੁੰਦਾ ਹਾਂ। ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਹਾਨੂੰ ਇੱਕ ਕੀਰਤਨੀਆ ਮਿਲਣਾ ਚਾਹੁੰਦਾ ਹੈ। ਤਾਂ ਬਾਬਾ ਜੀ ਨੇ ਕਿਹਾ ਕਿ ਉਸ ਨੂੰ ਅੰਦਰ ਭੇਜੋ। ਕਹਿੰਦੇ ਕਿ ਉਹ ਕੀਰਤਨੀਆ ਆਇਆ ਤੇ ਬਾਬਾ ਜੀ ਦੇ ਕੋਲ ਚਲਿਆ ਗਿਆ ਤੇ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਭੂਤਾਂ ਪ੍ਰੇਤਾਂ ਦਾ ਸਾਇਆ ਜਾਪਦਾ ਹੈ, ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ ਲੱਗਦਾ ਹੈ, ਮੇਰੀ ਪਤਨੀ ਬਿਮਾਰ ਰਹਿੰਦੀ ਹੈ। ਕਹਿੰਦੇ ਕਿ ਬਾਬਾ ਜੀ ਨੇ ਉਸ ਕੀਰਤਨੀਏ ਦੇ ਮੂੰਹੋਂ ਜਦੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭੋਲਿਆ ਹੋਵੇਂ ਤੂੰ ਗੁਰੂ ਦਾ ਸਿੱਖ ਤੇ ਇਹ ਗੱਲਾਂ ਤੂੰ ਕਿੱਦਾਂ ਦੀਆਂ ਕਰ ਰਿਹਾ ਹੈ, ਕਿੱਦਾਂ ਤੇਰੇ ਮੂੰਹੋਂ ਨਿਕਲ ਰਹੀਆਂ ਹਨ, ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਵਿੱਚ ਤਾਂ ਕੂੜੇ ਵਾਲੇ ਡੱਬੇ ਵਿੱਚ ਵੀ ਇਹਨਾਂ ਭੂਤਾਂ ਪ੍ਰੇਤਾਂ ਵਰਗੀਆਂ ਚੀਜ਼ਾਂ ਨੂੰ ਕਦੇ ਥਾਂ ਨਹੀਂ ਮਿਲੀ। ਜਿਹੜੀ ਗੱਲ ਤੂੰ ਮੈਨੂੰ ਕਹਿ ਰਿਹਾ ਹੈ ਕਿ ਤੇਰੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਭੂਤ ਪ੍ਰੇਤ ਦਾ ਸਾਇਆ ਹੈ। ਕਹਿੰਦੇ ਕਿ ਉਸ ਕੀਰਤਨੀਏ ਨੇ ਸਾਰੀ ਗੱਲਬਾਤ ਸਮਝਾਈ ਕਿ ਨਹੀਂ ਬਾਬਾ ਜੀ, ਮੈਨੂੰ ਸੱਚ ਹੀ ਲੱਗ ਰਹੀਆਂ ਹਨ ਇਹ ਸਾਰੀਆਂ ਗੱਲਾਂ। ਮੇਰੀ ਪਤਨੀ ਦੇ ਉੱਪਰ ਇੱਕਦਮ ਇਹਨਾਂ ਦਾ ਸਾਇਆ ਬਣ ਜਾਂਦਾ ਹੈ, ਉਹ ਬਿਮਾਰ ਹੋ ਜਾਂਦੀ ਹੈ, ਇੰਜ ਲੱਗਦਾ ਹੈ ਜਿਵੇਂ ਕਿਸੇ ਨੇ ਚੀਜ਼ ਨੇ ਹੀ ਉਸ ਨੂੰ ਘੇਰ ਲਿਆ ਹੋਵੇ। ਤਾਂ ਬਾਬਾ ਜੀ ਕਹਿਣ ਲੱਗੇ, ਭਲਿਆ ਤੇਰਾ ਨਿਤਨੇਮ ਕਿੰਨਾ ਹੈ? ਤਾਂ ਕਹਿੰਦੇ ਕਿ ਉਸ ਕੀਰਤਨੀਏ ਨੇ ਨੀਵੀਂ ਪਾ ਲਈ। ਉਹ ਕਹਿਣ ਲੱਗਾ, ਬਾਬਾ ਜੀ ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ ਕਿ ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੀ ਹੀ ਹੋਵੇਗੀ। ਕਹਿੰਦੇ ਕਿ ਉਹ ਕੀਰਤਨੀਆ ਕਹਿਣ ਲੱਗਿਆ ਕਿ ਨਹੀਂ ਬਾਬਾ ਜੀ, ਉਹ ਪੜ੍ਹ ਤਾਂ ਜ਼ਰੂਰ ਲੈਂਦੀ ਹੈ, ਪਾਠ ਵੀ ਕਰ ਲੈਂਦੀ ਹੈ, ਪਰ ਕਦੇ-ਕਦੇ ਕਰਦੀ ਹੈ, ਰੋਜ਼ ਉਸ ਦਾ ਕੋਈ ਨਿਤਨੇਮ ਪੱਕਾ ਨਹੀਂ ਹੈ। ਤਾਂ ਕਹਿੰਦੇ ਕਿ ਬਾਬਾ ਜੀ ਨੇ ਤਾੜਨਾ ਕੀਤਾ ਕਿ ਅੰਮ੍ਰਿਤ ਵੇਲਾ ਸੰਭਾਲੋ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰੋ। ਬਾਬਾ ਜੀ ਨੇ ਉਸ ਕੀਰਤਨੀਆਂ ਨੂੰ ਕਿਹਾ ਕਿ ਭਲਿਆ ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਣੀ ਪਤਨੀ ਨੂੰ ਵੀ ਨਾਲ ਹੀ ਉਠਾ ਲਿਆ ਕਰ, ਦੋਵੇਂ ਜਾਣੇ ਟਿਕ ਕੇ ਨਾਮ ਸਿਮਰਨ ਕਰਿਆ ਕਰੋ, ਤਾਂ ਵੇਖਣਾ ਕਿ ਸਭ ਕੁਝ ਠੀਕ ਹੋ ਜਾਵੇਗਾ, ਤੇਰੀ ਪਤਨੀ ਦੇ ਸਾਰੇ ਹੀ ਦੁੱਖ ਦਲਿੱਦਰ ਦੂਰ ਹੋ ਜਾਣਗੇ, ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਵੀ ਦੂਰ ਹੋ ਜਾਣਗੇ। ਤਾਂ ਤੁਹਾਡੇ ਘਰ ਦੇ ਵਿੱਚ ਦੁੱਖ ਦਲਿੱਦਰ ਜਿਹੜਾ ਵੀ ਕਲੇਸ਼ ਹੈ ਸਭ ਕੁਝ ਦੂਰ ਹੋ ਜਾਵੇਗਾ। ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਿਆ ਕਰ। ਤਾਂ ਕਹਿੰਦੇ ਕਿ ਉਹ ਕੀਰਤਨੀਏ ਨੇ ਸੱਤ ਬਚਨ ਕਿਹਾ ਤੇ ਬਾਬਾ ਜੀ ਦੇ ਨਾਲ ਇੱਕ ਹੋਰ ਗੱਲ ਸਾਂਝੀ ਕੀਤੀ। ਬਾਬਾ ਜੀ ਨੇ ਫਿਰ ਇੱਕ ਗੱਲ ਹੋਰ ਸੁਣਾਈ ਕਿ ਨਾਲ ਹੀ ਕਹਿਣ ਲੱਗੇ ਕਿ ਸਵੇਰੇ ਉੱਠ ਕੇ ਜਦੋਂ ਤੂੰ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਹੱਥ ਧੋ ਕੇ ਇਕੱਲੇ ਇਕੱਲੇ ਅੰਗ ਨੂੰ ਹੀ ਸਾਫ਼ ਕਰਨਾ ਹੈ।
ਬਾਬਾ ਜੀ ਨੇ ਸਾਰੀ ਜੁਗਤੀ ਸਮਝਾਈ ਕਿ ਇੱਕ ਸਾਫ਼ ਕੱਪੜਾ ਲੈਣਾ ਹੈ। ਇੱਕ ਸਾਫ਼ ਕੱਪੜੇ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲੈਣਾ ਹੈ। ਉਹ ਕੱਪੜਾ ਮਲਮਲ ਦਾ ਹੋਣਾ ਚਾਹੀਦਾ ਹੈ। ਫਿਰ ਉਸ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਸਾਰੇ ਹੀ ਅੰਗ ਸਾਫ਼ ਕਰਨੇ ਹਨ। ਜਦੋਂ ਤੁਸੀਂ ਪਾਠ ਕਰਦੇ ਹੋਵੋ, ਜਿਸ ਵੀ ਅੰਗ ਨੂੰ ਤੁਸੀਂ ਪੜ੍ਹਦੇ ਹੋ ਉਸ ਨੂੰ ਹੀ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਫਿਰ ਉਹ ਕੱਪੜਾ ਇੱਕ ਪਾਣੀ ਦੇ ਵਿੱਚ ਡੁਬੋ ਲੈਣਾ ਹੈ, ਉਸ ਨੂੰ ਚੰਗੀ ਤਰ੍ਹਾਂ ਤੁਸੀਂ ਨਿਚੋੜ ਲੈਣਾ ਹੈ। ਭਾਵ ਕਿ ਜਦੋਂ ਵੀ ਗੁਰਬਾਣੀ ਪੜ੍ਹ ਕੇ ਹਟੋ, ਉਸ ਤੋਂ ਬਾਅਦ ਅਤੇ ਉਹ ਜਿਹੜਾ ਪਾਣੀ ਹੈ ਉਹ ਜਲ ਰੂਪੀ ਬਣ ਜਾਵੇਗਾ। ਉਸ ਨੂੰ ਤੁਸੀਂ ਆਪਣੀ ਘਰਵਾਲੀ ਨੂੰ ਛਕਾ ਦੇਣਾ ਹੈ, ਤਾਂ ਵੇਖਣਾ ਕਿ ਉਸਦੇ ਮਨ ਤਨ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਨੇ ਉਸ ਕੀਰਤਨੀਏ ਨੂੰ ਸਮਝਾਇਆ ਕਿ ਸਾਧ ਸੰਗਤ ਜੀ, ਇੱਕ ਵਾਰ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਆ ਰਹੇ ਸਨ। ਰਸਤੇ ਦੇ ਵਿੱਚ ਸਭ ਸੰਗਤਾਂ ਦਰਸ਼ਨ ਕਰਕੇ ਉਹਨਾਂ ਦੇ ਨਿਹਾਲ ਹੋਈ ਜਾ ਰਹੀਆਂ ਸਨ। ਇੱਕਦਮ ਕਹਿੰਦੇ ਕਿ ਇੱਕ ਕੋਹੜੀ ਬੰਦਾ ਜਿਹਦੇ ਸਰੀਰ ਨੂੰ ਕੋਹੜ ਲੱਗਿਆ ਹੋਇਆ ਸੀ, ਉਹ ਦਰਦ ਦੇ ਨਾਲ ਕੁਰਲਾ ਰਿਹਾ ਸੀ। ਬਾਬਾ ਜੀ ਦੇ ਸਾਹਮਣੇ ਆ ਕੇ ਉਸਨੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰਾ ਇਹ ਰੋਗ ਕੱਟ ਦਿਓ। ਤਾਂ ਅੱਠਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਆਪਣਾ ਰੁਮਾਲ ਆਪਣੇ ਹੱਥ ਵਿੱਚ ਹੀ ਜਿਹੜੇ ਉਹ ਰੱਖਦੇ ਸਨ, ਉਹਨਾਂ ਨੇ ਉਸ ਕੋਹੜੀ ਨੂੰ ਦੇ ਦਿੱਤਾ। ਕਹਿੰਦੇ ਕਿ ਉਸ ਰੁਮਾਲ ਨੇ ਗੁਰੂ ਸਾਹਿਬ ਦੇ ਸਾਰੇ ਹੀ ਅੰਗਾਂ ਦੀ ਛੋਹ ਪ੍ਰਾਪਤ ਕੀਤੀ ਹੋਈ ਸੀ। ਇਸ ਕਰਕੇ ਉਸ ਕੋਹੜੀ ਨੇ ਰੁਮਾਲ ਨੂੰ ਜਿੱਥੇ ਜਿੱਥੇ ਲਾਇਆ, ਉਸ ਦਾ ਸਾਰੇ ਹੀ ਸਰੀਰ ਦਾ ਕੋਹੜ ਦੂਰ ਹੋ ਗਿਆ। ਇਸ ਕਰਕੇ ਇਹ ਜੁਗਤ ਆਪਾਂ ਵੀ ਅਪਣਾਉਣੀ ਹੈ ਜੀ। ਤਾਂ ਕੋਲ ਜਲ ਰੱਖ ਲੈਣਾ ਹੈ ਤੇ ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ। ਭਾਵੇਂ japji sahib ਦਾ ਪਾਠ ਹੀ ਕਰਦੇ ਹੋਵੋ, ਤਾਂ ਵੀ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਿਆ ਕਰੋ। ਅਤੇ ਫਿਰ ਗੁਰਬਾਣੀ ਪੜ੍ਹਨ ਤੋਂ ਬਾਅਦ ਜਿਹੜਾ ਆਪਾਂ ਕੋਲ ਜਲ ਰੱਖਿਆ ਹੁੰਦਾ ਹੈ, ਉਸ ਕੱਪੜੇ ਨੂੰ ਉਸ ਵਿੱਚ ਡੁਬੋ ਕੇ ਨਿਚੋੜ ਲੈਣਾ ਚਾਹੀਦਾ ਹੈ। ਉਸ ਜਲ ਨੂੰ ਫਿਰ ਤੁਸੀਂ ਛਕ ਲੈਣਾ ਹੈ। ਵੇਖਣਾ ਤੁਹਾਡੇ ਜਨਮਾਂ ਜਨਮਾਂ ਦੇ ਦੁੱਖ ਰੋਗ ਕੱਟੇ ਜਾਣਗੇ। ਤੇ ਇਹਨਾਂ ਪੰਕਤੀਆਂ ਦਾ ਹਰ ਵੇਲੇ ਜਾਪ ਕਰਦੇ ਹੀ ਰਹਿਣਾ ਹੈ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਮਹਾਂਪੁਰਖ ਨੇ ਕਿੰਨੀ ਗੱਲ ਵਧੀਆ ਸਮਝਾਈ ਹੈ ਸਾਨੂੰ ਕਿ ਇਹ ਜੁਗਤ ਤੁਸੀਂ ਜੇਕਰ ਅਪਣਾ ਲੈਂਦੇ ਹੋ ਤਾਂ ਤੁਸੀਂ ਜਦੋਂ ਪਾਠ ਕਰੋਗੇ ਤੁਹਾਨੂੰ ਕਦੇ ਵੀ ਆਲਸ ਦਲਿੱਦਰ ਨਹੀਂ ਪਵੇਗਾ। ਤੇ ਪਾਠ ਕਰਦੇ ਸਮੇਂ ਕੋਲ ਜਲ ਰੱਖਣਾ ਬੜਾ ਹੀ ਜ਼ਰੂਰੀ ਹੈ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਆਪਾਂ ਇਸ ਜੁਗਤ ਨੂੰ ਅਪਣਾਉਣਾ ਜ਼ਰੂਰ ਹੈ, ਕਿਉਂਕਿ ਕਮਾਈ ਵਾਲੇ ਮਹਾਂਪੁਰਖਾਂ ਨੇ ਸਾਨੂੰ ਸਮਝਾਇਆ ਹੈ। ਸਾਨੂੰ ਇਸ ਜੁਗਤ ਨੂੰ ਕਰਨ ਦੇ ਨਾਲ ਸਾਡੀ ਕਮਾਈ ਦੇ ਵਿੱਚ ਬਰਕਤਾਂ ਪੈ ਜਾਣਗੀਆਂ ਤੇ ਸਾਡੇ ਮੂੰਹੋਂ ਨਿਕਲੀਆਂ ਹੋਈਆਂ ਸਾਰੀਆਂ ਮੁਰਾਦਾਂ ਪਰਮਾਤਮਾ ਜੀ ਪੂਰੀਆਂ ਕਰ ਦੇਣਗੇ। ਮਹਾਂਪੁਰਖ ਦੀ ਦੱਸੀ ਹੋਈ ਇਹ ਜੁਗਤ ਆਪਾਂ ਵੀ ਆਪਣੇ ਘਰਾਂ ਦੇ ਵਿੱਚ ਅਪਣਾਈਏ ਤਾਂ ਕਿ ਸਾਡੇ ਘਰ ਦੇ ਵਿੱਚੋਂ ਵੀ ਆਲਸ ਤੇ ਦਲਿੱਦਰ ਦੂਰ ਹੋ ਜਾਵੇ ਅਤੇ ਮਨ ਦੇ ਵਿੱਚ ਕਦੇ ਵੀ ਕੋਈ ਵਹਿਮ ਭਰਮ ਨਾ ਟਿਕ ਜਾਵੇ। ਅੰਮ੍ਰਿਤ ਵੇਲੇ ਉੱਠਣਾ ਹੈ ਤੇ ਕਦੇ ਵੀ ਇਹ ਨਹੀਂ ਸੋਚਣਾ ਕਿ ਸਾਡੇ ਉੱਤੇ ਚੀਜ਼ਾਂ ਦਾ ਸਾਇਆ ਹੈ। ਜਦੋਂ ਆਲਸ ਦਲਿੱਦਰ ਪੈਂਦਾ ਹੈ ਤਾਂ ਉਹ ਵੀ ਪਰਮਾਤਮਾ ਵੱਲੋਂ ਇੱਕ ਚੰਗਾ ਸੰਕੇਤ ਹੁੰਦਾ ਹੈ ਕਿ ਸਾਡੇ ਅੰਦਰ ਜਿਹੜੀਆਂ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ ਉਹਨਾਂ ਦਾ ਨਾਸ਼ ਹੋ ਰਿਹਾ ਹੁੰਦਾ ਹੈ।
ਉਹ ਆਪਣਾ ਜ਼ੋਰ ਲਗਾ ਰਹੀਆਂ ਹੁੰਦੀਆਂ ਹਨ ਕਿ ਕਿਧਰੇ ਇਹ ਪਰਮਾਤਮਾ ਦੇ ਨਾਲ ਨਾ ਜੁੜ ਜਾਵੇ। ਪਰ ਅਸੀਂ ਆਪਣੇ ਵੱਲੋਂ ਇਹ ਜ਼ੋਰ ਲਗਾਉਣਾ ਹੈ ਕਿ ਅਸੀਂ ਪਰਮਾਤਮਾ ਦੇ ਸੱਚੇ ਭਗਤ ਹਾਂ ਤੇ ਪਰਮਾਤਮਾ ਹੀ ਸਾਡੇ ਨਾਲ ਸਹਾਈ ਹੋਣਗੇ। ਜੇਕਰ ਤੁਸੀਂ ਵੀ ਪਰਮਾਤਮਾ ਦੇ ਉੱਪਰ ਪੂਰਨ ਵਿਸ਼ਵਾਸ ਰੱਖ ਕੇ ਗੁਰਬਾਣੀ ਪੜ੍ਹੋਗੇ ਤਾਂ ਕਦੇ ਵੀ ਤੁਹਾਡੇ ਉੱਤੇ ਮਾੜੀਆਂ ਚੀਜ਼ਾਂ ਦਾ, ਮਾੜੀਆਂ ਸ਼ਕਤੀਆਂ ਦਾ ਵਾਸ ਨਹੀਂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।